ਲਾਈਟ ਤੋਂ ਰੈੱਡ ਲਾਈਟ ਹੁੰਦੀ ਆ, ਉਹ ਪੈਦਲ ਚੱਲਣਾ। ਲਾਈਟ ਪੈਦਲ ਚੱਲਣਾ, ਪੈਦਲ ਚੱਲਣਾ। ਆਹ ਲਾਈਨ ਲੱਗੀ ਹੋਈ ਹੈ, ਪੈਦਲ ਚੱਲਣਾ।
Zebra crossing.
ਕੋਈ ਲਾਈਟ ਜ਼ੈਬਰਾ ਕ੍ਰਾਸਿੰਗ ਕਰਨੀ ਹੈ, ਲਾਈਟ ਹੋ ਗਈ ਆ, ਉਹ ਰੈੱਡ ਲਾਈਟ ਹੈ, ਰੈੱਡ ਲਾਈਟ ਤੁਹਾਨੂੰ ਨਹੀਂ ਕਰਨਾ, ਜ਼ੈਬਰਾ ਲਾਈਨ ਤੋਂ ਤੁਸੀਂ ਕ੍ਰਾਸ ਕਰਨਾ। ਇਸ ਤਰ੍ਹਾਂ ਚੱਲਦੇ ਚੱਲਦੇ ਵਿੱਚ ਜਾ ਕੇ ਕ੍ਰਾਸ ਕਰਨਾ, ਜਿਹੜਾ ਕਿ ਐਕਸੀਡੈਂਟ ਹੋ ਜੇ ਜਾਂ ਤੁਹਾਨੂੰ ਸੱਟ ਲੱਗ ਜੇ ਜਾਂ ਕਿਸੇ ਹੋਰ ਨੂੰ ਲੱਗ ਜੇ, ਉਹ ਨਹੀਂ ਕਰਨਾ।
Next question.
How can students can raise awareness about traffic?
ਬੱਚੇ ਕਰ ਸਕਦੇ हैं।
ਹਾਂ, ਬੱਚਿਆਂ ਵਾਸਤੇ ਤੁਹਾਡੇ ਵਾਸਤੇ ਬਹੁਤ ਵਧੀਆ ਗੱਲ, ਤੁਸੀਂ ਜੇ ਤੁਹਾਨੂੰ ਜੇ ਕੋਈ ਰੂਲ ਫੋਲੋ ਨਹੀਂ ਕਰਦਾ, ਤੁਸੀਂ ਲੰਘ ਰਹੇ ਜੇ ਤੁਹਾਡੇ ਲਾਗੋਂ, ਤੁਸੀਂ ਪੈਦਲ ਚੱਲ ਰਹੇ, ਤੁਹਾਡੇ ਵਿੱਚ ਆ ਗਿਆ, ਉਹਨੂੰ ਤੁਸੀਂ ਵੀ ਸਮਝਾ ਸਕਦੇ ਵੱਡੇ ਨੂੰ। ਸਾਨੂੰ ਪਤਾ ਵਾ ਵੀ ਇਹ ਜਿਹੜੇ ਨਿਯਮ ਹੈ ਜਿਹੜੇ ਅਸੀਂ ਰੂਲਸ ਆ ਜਿਹੜੇ ਅਸੀਂ ਉਹ ਫੋਲੋ ਕਰਨੇ ਆ, ਪਰ ਤੁਸੀਂ ਵੱਡੇ ਹੋ ਕੇ ਕਿਉਂ ਨਹੀਂ ਕਰਦੇ? ਇਹਦਾ ਕਿਸੇ ਦੀ ਵੀ ਸੱਟ ਲੱਗ ਸਕਦੀ ਹੈ ਜਾਂ ਜਾਨੀ ਨੁਕਸਾਨ ਵੀ ਹੋ ਸਕਦਾ ਇਹਦੇ ਨਾਲ, ਗਲਤ ਰੂਲ ਕਰਨਾ।
You have the other person that ਹੀ ਕਰਨਾ ਚਾਹੀਦਾ ਹੈ।
ਸਾਡੇ ਚੌਂਕ ਦੇ ਵਿੱਚ ਟ੍ਰੈਫਿਕ ਮੁਲਾਜ਼ਮ ਲੱਗੇ ਆ, ਉਹ ਆਪਾਂ ਇਹੀ ਕਰਦੇ ਵੀ ਹਰ ਕੋਈ ਰੈੱਡ ਲਾਈਟ ਜੰਪ ਨਾ ਕਰੇ, ਜਾਂ ਕਿ ਹੁਣ ਜਿਹੜਾ ਖੜਾ ਵਾ, ਜੇ ਕੋਈ ਵੇਟ ਕਰ ਰਿਹਾ, ਉਹ ਵੇਟ ਕਰਦਾ ਵੀ ਮੇਰੀ ਵਾਰੀ ਆਉਣੀ, ਮੈਂ ਚੱਲਣਾ ਵਾ। ਜਦੋਂ ਦੂਜੀ ਲਾਈਟ ਵਾਲਾ ਰੁਕਦਾ ਨਹੀਂ ਜਾਂਦਾ ਨਹੀਂ, ਉਹ ਐਕਸੀਡੈਂਟ ਹੁੰਦਾ ਉਹਦੇ ਨਾਲ, ਐਕਸੀਡੈਂਟ ਕਰਨ। ਸਾਨੂੰ ਹੁੰਦਾ ਵੀ ਇਹਨਾਂ ਦਾ ਵੱਧ ਤੋਂ ਵੱਧ ਇਹਨਾਂ ਨੂੰ ਰੋਕੋ, ਨਹੀਂ ਰੁਕਦੇ ਇਹਨਾਂ ਦਾ ਚਲਾਨ ਕੀਤਾ ਜਾਵੇ। ਚਲਾਨ ਤੇ ਚਲਾਨ ਭਰਨ ਲੱਗੇ ਹੁੰਦਾ ਅਹਿਸਾਸ, ਮੇਰੇ ਇੰਨਾ ਵੱਡਾ ਚਲਾਨ ਹੋਇਆ ਮੇਰਾ, ਇੰਨਾ ਜੁਰਮਾਨਾ ਦੇਣਾ ਪਿਆ, ਫਿਰ ਬੰਦਾ ਥੋੜ੍ਹਾ ਰੂਲ ਫੋਲੋ ਕਰਦਾ।
ਚਲਾਨ।
ਇੱਕ ਸਾਡੇ ਕੋਲ ਕਿਤਾਬ ਆ, ਜਿਹਦੇ ਉੱਤੇ ਚਲਾਨ ਭਰਿਆ ਜਾਂਦਾ ਸਾਰਾ ਕੁਝ। ਜਿਹੜੀ ਗਲਤੀ ਕਰਦਾ ਨਾ ਕੋਈ, ਰੈੱਡ ਲਾਈਟ ਜੰਪ ਕਰਦਾ ਜਾਂ ਰੋਂਗ ਸਾਈਡ ਜਾਂਦਾ ਜਾਂ ਰੋਂਗ ਸਾਈਡ ਪਾਰਕਿੰਗ ਗੱਡੀ ਰੋਂਗ ਸਾਈਡ ਤੇ ਕਰਦਾ ਵਾ, ਉਹਦਾ ਚਲਾਨ ਹੁੰਦਾ। ਉਹਦੇ ਵਾਸਤੇ ਟੋ ਵੈਨ ਹੁੰਦੀ ਹੈ ਇੱਕ, ਉਹ ਗੱਡੀ ਟੋ ਕਰਕੇ ਲੈ ਜਾਂਦੇ ਆ, ਫਿਰ ਉਹਨੂੰ ਜਿਹੜਾ ਬਣਦਾ ਉਹਦਾ ਜੁਰਮਾਨਾ ਵਾ, ਉਹ ਉਹਨੂੰ ਦੇਣਾ ਪੈਂਦਾ।
You need to pay fine.
ਜਿਸ ਚੌਂਕ 'ਚ ਲਾ ਲਓ ਲਾਈਟ ਨਹੀਂ ਹੈਗੀ, ਉਹਦੇ ਵਿੱਚ ਆਪਣਾ ਰਾਈਟ ਬਣਦਾ ਵਾ, ਜਿਹੜੀ ਰਾਈਟ ਸਾਈਡ ਤੇ ਗੱਡੀ ਜਾ ਰਹੀ ਆ, ਉਹਦਾ ਪਹਿਲਾਂ ਹੱਕ ਬਣਦਾ, ਉਹ ਜਾਏਗੀ ਪਹਿਲਾਂ, ਲੈਫਟ ਵਾਲੀ ਬਾਅਦ ਚ ਜਾਏਗੀ, ਰਾਈਟ ਸਾਈਡ ਤੋਂ ਪਹਿਲਾਂ ਨਿਕਲਣਾ।
Right car will move first and then left.
ਆ। ਤੇ ਦੂਜਿਆਂ ਨੂੰ ਵੀ ਕਹਿਣਾ, ਆਪਣੇ ਪੇਰੈਂਟਸ ਨੂੰ ਵੀ ਕਹਿਣਾ, ਜੇ ਤੁਸੀਂ ਨਾ ਜਾਂਦੇ ਕਿਤੇ ਕਰਦੇ ਰੈੱਡ ਲਾਈਟ ਜੰਪ, ਉਹਨੂੰ ਕਹਿਣਾ ਵੀ ਨਹੀਂ ਪਾਪਾ, ਮੰਮਾ, ਰੈੱਡ ਲਾਈਟ ਨਹੀਂ ਜੰਪ ਕਰਨੀ। ਠੀਕ ਹੈ?
Okay. So do you have to cross the red light? No. You have to follow the traffic rules? Yes. And tell your parents also that a fine will
Thank you, thank you, thank you.
Thank you.
Okay.
ਅੱਜ ਮੈਮ, ਅੱਜ ਬੱਚਿਆਂ
ਸਰ, ਅਸੀਂ BGMillennium ਤੋਂ ਹਾਂ, BGMillennium school. And purpose ਅੱਜ ਲਿਆਉਣ ਦਾ ਬੱਚਿਆਂ ਨੂੰ ਇਹੀ ਸੀ ਕਿ ਬੱਚਿਆਂ ਨੂੰ ਜਾਗਰੂਕਤਾ ਦਿੱਤੀ ਜਾਵੇ ਕਮਿਊਨਿਟੀ ਹੈਲਪਰਸ ਦੀ। ਜਿਸ ਤਰ੍ਹਾਂ ਜਿਹੜੇ ਟ੍ਰੈਫਿਕ ਪੁਲਿਸ ਆਫੀਸਰ ਹੈ, they are like community helpers. ਸੋ ਅਸੀਂ ਬੱਚਿਆਂ ਨੂੰ ਅਵੇਅਰ ਕਰੀਏ ਕਿ ਕੀ ਟ੍ਰੈਫਿਕ ਰੂਲਸ ਹੈ, ਕਿਸ ਤਰ੍ਹਾਂ ਫੋਲੋ ਕਰਨੇ ਚਾਹੀਦੇ ਹੈ, and what as children, as ਬੱਚਾ ਉਹ ਕੀ ਕਰ ਸਕਦੇ ਹੈ ਸਾਡੀ ਕਮਿਊਨਿਟੀ ਵਾਸਤੇ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਬੱਚਿਆਂ ਨੂੰ ਸਮਝਾਉਣ ਨਾਲ ਬੱਚੇ ਤੇ ਆਉਣ ਵਾਲੇ ਸਰਕਾਰਾਂ ਨੂੰ ਇਸ ਤਰ੍ਹਾਂ ਕੋਈ ਅੱਛਾ ਮੈਸੇਜ ਜਾਏਗਾ?
Yes sir, definitely. Actually ਕੀ ਹੁੰਦਾ, ਜਦੋਂ ਅਸੀਂ ਕਿਤਾਬਾਂ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਆ ਨਾ, ਤਾਂ ਉਹ ਇੰਨਾ ਐਕਸਪੀਰੀਅੰਸ ਨਹੀਂ ਲੈਂਦੇ ਆ, ਬਟ ਵੈਨ ਦੇ ਐਕਚੁਅਲੀ, ਜਦੋਂ ਐਕਚੁਅਲੀ ਮਿਲਦੇ ਆ ਉਹਨਾਂ ਲੋਕਾਂ ਨੂੰ ਜਿਹੜੇ ਸਾਡੇ ਘਰ ਹੈ, ਸਾਡੇ ਕਮਿਊਨਿਟੀ ਹੈਲਪਰਸ ਹੈ, ਉਹ ਜ਼ਿਆਦਾ ਇਫੈਕਟਿਵ ਹੁੰਦਾ ਹੈ ਬੱਚਿਆਂ ਵਾਸਤੇ, because that's like, you know, what we call experiential learning. ਅਸੀਂ BG Millennium, ਬੇਜ਼ਲ ਗਰੋਵ Millennium ਤੋਂ ਹਾਂ, ਸ਼ਾਸਤਰੀ ਨਗਰ।
ਮੈਂ ASI Rachhpal Singh, ਮੇਰੇ ਨਾਲ ਮੇਰੇ ਸਾਥੀ ASI Davinder Singh. ਸਾਡੀ ਡਿਊਟੀ ਅੱਜ ਇਸ ਕਸਟਮ ਚੌਂਕ ਦੇ ਵਿੱਚ ਹੈ। ਦੇਖੋ ਜੀ, ਇਹ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ IPS ਤੇ ਸਾਡੇ DCP law and order Shri Alam Vijay Singh ji ਤੇ ADCP traffic ਸਰਦਾਰ ਭਾਗ ਸਿੰਘ ਜੀ ਤੇ ਸਾਡੇ ਜ਼ੋਨ ਇੰਚਾਰਜ ਸਰਦਾਰ ਮੰਗਲ ਸਿੰਘ ਜੀ ਦੇ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਪਹਿਲ ਟ੍ਰੈਫਿਕ ਨੂੰ ਨਿਰਵਿਘਨ ਚਲਾਉਣਾ ਹੈ, ਤਾਂ ਜੋ ਸ਼ਹਿਰ ਵਾਸੀ ਜਾਂ ਬਾਹਰੋਂ ਆਏ ਯਾਤਰੂ ਜਾਂ ਸ਼ਰਧਾਲੂ ਹੈ ਜਿਹੜੇ, ਉਹਨਾਂ ਨੂੰ ਕੋਈ ਜਾਮ ਜਾਂ ਹੋਰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਫਿਰ ਵੀ ਕਿਸੇ ਨੂੰ ਨਿਯਮ ਨਾ ਤੋੜਨ ਦਿੱਤੇ ਜਾਣ। ਸਾਡੀ ਤੇ ਇਹ ਵੀ ਕਿਸੇ ਨੂੰ ਨਿਯਮ ਵੀ ਨਾ ਤੋੜਨ ਦਿੱਤੇ ਜਾਣ। ਜੇਕਰ ਕੋਈ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਤਾਂ ਉਸ ਦੇ ਵਹੀਕਲ ਦਾ ਚਲਾਨ ਕਰਨਾ ਚਾਹੀਦਾ ਹੈ, ਜੋ ਜ਼ਰੂਰੀ ਹੈ, ਜਿਹੜਾ ਉਸ ਨੂੰ ਸਮਝ ਆ ਸਕੇ ਵੀ ਅੱਗੇ ਤੋਂ ਮੈਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਨੀ। ਤੇ ਬੱਚਿਆਂ ਨੂੰ ਵੀ ਜਾਂ ਜਿਹੜੇ ਬੱਚੇ ਇਹਨਾਂ ਨੂੰ, ਬੱਚਿਆਂ ਨੂੰ ਵੀ ਚਾਹੀਦਾ ਵੀ ਜੇ ਇਹਨਾਂ ਦੇ ਜਾਂਦਿਆਂ ਕੋਈ ਪੇਰੈਂਟਸ ਵਗੈਰਾ ਕਿਸੇ ਵੇਲੇ ਕਰ ਲੈਂਦੇ, ਰੈੱਡ ਲਾਈਟ ਜੰਪ ਕਰਦੇ, ਇਹ ਬੱਚਿਆਂ ਨੂੰ ਵੀ ਨਾਲ ਚਾਹੀਦਾ ਵੀ ਬੱਚੇ ਆਪਣੇ ਪੇਰੈਂਟਸ ਨੂੰ ਰੋਕਣ ਕਿ ਤੁਸੀਂ ਇੱਥੇ ਗਲਤ ਕਰ ਰਹੇ ਹੋ, ਤੁਸੀਂ ਨਾ ਕਰੋ। ਇਹ ਬੱਚਿਆਂ ਨੂੰ ਸਾਨੂੰ ਸਮਝਾਉਣਾ ਚਾਹੀਦਾ ਵਾ ਤੇ ਉਹਨਾਂ ਨੂੰ ਬੱਚਿਆਂ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵਾ। ਵੀ ਆਪਣੇ ਵੈਸੇ ਤੇ ਸਾਡੇ ਜਿਹੜੇ ਹੈਗੇ ਆ ਵਾ, ਇੱਕ ਐਜੂਕੇਸ਼ਨ ਸੈੱਲ ਬਣਿਆ ਵਾ, ਜਿਨ੍ਹਾਂ ਦਾ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਸਮਝਾਇਆ ਜਾਂਦਾ ਵਾ, ਜੋ ਵੀ ਨਿਯਮ ਆ ਸਾਰੇ ਦਾ ਸਮਝਾਇਆ ਜਾਂਦਾ, ਉਹਨਾਂ ਦੇ ਸੈਮੀਨਾਰ ਕੀਤੇ ਲਾਏ ਜਾਂਦੇ ਉੱਥੇ। ਪਰ ਸਾਡੇ ਕੋਲ ਅੱਜ ਇਹ ਅਚਾਨਕ ਟੀਚਰ ਦੋ ਲੈ ਕੇ ਆਪਣੇ ਬੱਚੇ ਪੰਜ ਸੱਤ ਸਾਡੇ ਕੋਲ ਲੰਘਦੇ ਹੋਏ ਗੱਡੀ ਲੈ ਕੇ ਖੜ੍ਹ ਗਏ। ਸਾਨੂੰ ਕਹਿੰਦੇ ਵੀ ਇਹਨਾਂ ਬੱਚਿਆਂ ਨੂੰ ਥੋੜ੍ਹਾ ਇਹਦੇ ਬਾਰੇ ਦੱਸੋ, ਰੈੱਡ ਲਾਈਟ ਜੰਪ ਕਰਨੀ, ਪੈਦਲ ਚੱਲਣਾ ਹੈ ਤਾਂ ਵਗੈਰਾ, ਜਿਹੜਾ ਉਹਨਾਂ ਨੂੰ ਜਿੰਨਾ ਕੁ ਅਸੀਂ ਸਮਝਾਇਆ ਉਹਨਾਂ ਨੂੰ, ਚਲੋ ਬੱਚੇ ਵੀ ਸਮਝੇ, ਅਸੀਂ ਵੀ ਸਮਝੇ ਤੇ ਅਸੀਂ ਵੀ ਫੋਲੋ ਕਰਾਂਗੇ ਤੇ ਅਸੀਂ ਵੱਡਿਆਂ ਨੂੰ ਵੀ ਸਮਝਾਵਾਂਗੇ ਆਪਣੇ ਇਸ ਤਰ੍ਹਾਂ।
ਤੁਹਾਨੂੰ ਲੱਗਦਾ ਕਿ ਸਰ ਕਿ ਇਸ ਤਰ੍ਹਾਂ ਬੱਚਿਆਂ ਦੇ ਜਾਗਰੂਕ ਕਰਨ ਨਾਲ ਟ੍ਰੈਫਿਕ ਦਾ ਫਰਕ ਪਏਗਾ, ਇਹ ਬੱਚੇ ਵੱਡੇ ਪੇਰੈਂਟਸ ਨੂੰ ਸਿੱਖਿਆ ਦੇਣਗੇ?
ਬਿਲਕੁਲ ਜੀ, ਕਿਸੇ ਵੇਲੇ ਇਹ ਨਹੀਂ ਵੱਡੇ ਵੱਡਿਆਂ ਤੋਂ ਗਲਤੀ ਨਹੀਂ, ਵੱਡਿਆਂ ਤੋਂ ਹੁੰਦੀ। ਬੱਚਾ ਉਹਨੂੰ ਸਮਝਾ ਸਕਦਾ, ਜਦੋਂ ਉਹਨੂੰ ਪਤਾ ਹੋਊਗਾ, ਨੌਲੇਜ ਹੋਊਗੀ, ਤਾਂ ਉਹਨੂੰ ਕਹਿ ਸਕਦਾ ਵੀ ਪਾਪਾ ਜਾਂ ਮੰਮਾ, ਤੁਸੀਂ ਗਲਤ ਜੇ, ਤੁਸੀਂ ਇੱਥੋਂ ਨਾ ਅੱਗੇ ਤੁਰੋ, ਇਹ ਆਪਣੇ ਆਪ ਐਕਸੀਡੈਂਟ ਹੋ ਸਕਦਾ ਵਾ ਜਾਂ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ ਆਪਣੇ ਨਾਲ।
ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਸੈਮੀਨਾਰ ਲਗਾਏ ਜਾਂਦੇ ਨੇ, ਉਸ ਤਰ੍ਹਾਂ ਕਿ ਟੀਚਰਸ ਵੱਲੋਂ ਕਿਹਾ ਗਿਆ ਕਿ ਪ੍ਰੈਕਟੀਕਲ ਕਰਨ ਨਾਲ ਬੱਚੇ ਜ਼ਿਆਦਾ ਜਲਦੀ ਸਮਝ ਜਾਂਦੇ ਨੇ। ਤੁਹਾਨੂੰ ਲੱਗਦਾ ਕਿ ਅੱਜ ਜਿਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਗਾਈਡ ਕੀਤਾ, ਬੱਚਿਆਂ ਨੂੰ ਸਮਝਾਇਆ, ਕਿ ਬੱਚੇ ਇੱਕ ਜ਼ਿਆਦਾ ਜਲਦੀ ਇਸ ਗੱਲ ਨੂੰ ਸਮਝ ਸਕਣਗੇ?
ਬਿਲਕੁਲ ਜੀ, ਬਿਲਕੁਲ। ਪ੍ਰੈਕਟੀਕਲੀ ਜਿਹੜਾ ਉਹਨਾਂ ਵੇਖਣਾ ਵਾ ਤੇ ਕਰਦੇ ਆ ਵੀ ਇੱਦਾਂ ਸਾਨੂੰ ਮਤਲਬ ਜਿਹੜਾ ਪੈਦਲ ਕ੍ਰਾਸ ਕਰਨਾ ਇਹ ਕਦੋਂ ਕਰਨਾ ਵਾ, ਕਿਹੜੀ ਜਗ੍ਹਾ ਤੋਂ ਕਰਨਾ ਵਾ, ਉਹਨਾਂ ਨੂੰ ਪ੍ਰੋਪਰ ਦੱਸਿਆ ਗਿਆ ਤੇ ਇਸ ਚੀਜ਼ ਨੂੰ ਉਹ ਜ਼ਿਆਦਾ ਫੋਲੋ ਕਰਨਗੇ।